ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਫਤਿਹਗੜ੍ਹ ਛੰਨਾ ਪਿੰਡ ਦੇ ਵਿੱਚ ਖੜੇ ਆ ਤੇ ਆਪਣਾ ਭਰਾ ਗਾ ਤੇ ਡੇਅਰੀ ਫਾਰਮ ਤੇ ਸਰਮਨ ਨਿਗਾਹ ਮਰਵਾ ਦੇ ਯਾਰ, ਬਹੁਤ ਸੋਹਣਾ ਫਾਰਮ ਬਣਿਆ ਹੋਇਆ ਤੇ ਗਾਈਆਂ ਰੱਖੀਆਂ ਹੋਈਆਂ ਨੇ, ਨਾਲ ਨਾਲ ਮੱਝਾਂ ਵੀ ਰੱਖੀਆਂ ਹੋਈਆਂ ਨੇ ਬਾਈ ਉਹਨਾਂ ਨੇ। ਤੇ ਮੈਨੂੰ ਭਰਾ ਖੁਸ਼ੀ ਬੜੀ ਹੋਈ ਯਾਰ ਤੁਹਾਡੇ ਕੋਲ ਆ ਕੇ ਹਨਾ। ਦੇਖੋ ਜੀ, ਪਿੰਡ ਦੀ ਵੀਡੀਓ ਬਣਾਉਣ ਆਈ ਸੀ, ਮੈਨੂੰ ਫਾਰਮ ਦਾ ਪਤਾ ਲੱਗਿਆ, ਮੈਂ ਕਿਹਾ ਚਲੋ ਆਪਾਂ ਫਾਰਮ ਦੀ ਵੀ ਬਣਾ ਚੱਲਦੇ ਹਾਂ। ਤੇ ਹਾਂਜੀ ਦੱਸੋ।
ਪਹਿਲਾਂ ਤਾਂ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਤੁਸੀਂ ਵੀਡੀਓ ਬਣਾਉਣ ਆਏ।
ਨਹੀਂ ਨਹੀਂ, ਪਤਾ ਕੀ ਗੱਲ ਹੈ ਜੀ, ਜਦੋਂ ਆਪਾਂ ਬੰਦਾ ਦੇਖ ਰਿਹਾ ਨਾ ਵੀ ਆਪਣੀ ਉਮਰ ਦਾ, ਦੂਜਾ ਨੰਬਰ ਅੱਜ ਕੱਲ੍ਹ ਤਾਂ ਪੰਜਾਬੀ ਆਪਣੇ ਸ਼ਰਮ ਬਹੁਤ ਮੰਨਦੇ ਨੇ ਇਹ ਕਿੱਤੇ ਨੂੰ, ਤੇ ਤੁਹਾਡੀ ਉਮਰ ਵੀ ਛੋਟੀ ਹੈ, ਤੁਸੀਂ ਕੰਮ ਵੀ ਕਰ ਰਹੇ ਹੋ, ਉਹ ਵੀ ਉਹ ਕੰਮ ਕਰ ਰਹੇ ਹੋ ਜਿਹਨੂੰ ਲੋਕ ਅੱਜ ਕੱਲ੍ਹ ਪਸੰਦ ਕਰਨੋਂ ਹਟ ਗਏ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹੂੰ। ਇਹ ਸਹੀ ਗੱਲ ਹੈ ਜੀ, ਜਮਾਂ ਅੱਜ ਕੱਲ੍ਹ ਤਾਂ ਕੋਈ ਨਹੀਂ ਹੱਥ ਲਾ ਕੇ ਰਾਜੀ ਆਪਾਂ ਨੂੰ।
ਹੂੰ ਅੱਜ ਕੱਲ੍ਹ ਕੋਈ ਗੋਹਾ ਨਹੀਂ ਚੱਕ ਸਕਦਾ ਕਿਉਂਕਿ ਫੋਨਾਂ ਦੇ ਵਿੱਚ ਵੜੇ ਹੋਏ ਨੇ, ਫੋਨਾਂ ਚੋਂ ਨਿਕਲ ਨਹੀਂ ਸਕਦੇ, ਪੜ੍ਹਾਈ ਕਰ ਨਹੀਂ ਸਕਦੇ, ਗੇੜੇ ਦੇ ਸਕਦੇ ਇਕੱਲੇ।
ਹਾਂਜੀ ਹਾਂਜੀ।
ਤੇ ਦੇਖ ਲਓ ਬਾਈ ਮੁੰਡੇ ਦੀ ਮਿਹਨਤ ਕਿੰਨੀ ਆ ਹਨਾ। ਤੁਹਾਨੂੰ ਲਾਸਟ ਦੇ ਵਿੱਚ ਇੱਕ ਗੱਲ ਹੋਰ ਵੀ ਦੱਸਾਂਗੇ ਕਿ ਇੱਥੋਂ ਕਮਾਈ ਕਰਕੇ ਮੁੰਡਾ ਸ਼ੌਂਕ ਵੀ ਪੂਰੇ ਕਰਦਾ ਆਪਣੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸ਼ੌਂਕ ਨਾ ਪੂਰੇ ਕਰੇ।
ਹਾਂਜੀ।
ਤੇ ਬਾਈ ਇਹ ਕਦੋਂ ਸ਼ੁਰੂ ਕਰਿਆ ਸੀ ਡੇਅਰੀ ਫਾਰਮ ਦੀ ਜੇ ਗੱਲ ਕਰੀਏ, ਆਪਾਂ ਇੱਧਰ ਨੂੰ ਲੰਘ ਚੱਲਦੇ ਥੋੜਾ ਜਿਹਾ।
ਡੈਰੀ ਫਾਰਮ ਤਾਂ ਵੀਰੇ ਯਾਰ ਆਪਣੇ ਤਾਂ ਜੱਟਾਂ ਦੇ ਤਾਂ ਸ਼ੁਰੂ ਤੋਂ ਹੀ ਹੁੰਦੀਆਂ ਨੇ ਮੈਸਾਂ ਮੂਸਾਂ।
ਹੂੰ ਠੀਕ ਹੈ,
ਬਾ ਪਹਿਲਾਂ ਦੋ ਚਾਰ ਸੀਗੀਆਂ, ਹੌਲੀ ਹੌਲੀ ਹੋਰ ਵਧਾ ਲਈਆਂ।
ਠੀਕ ਹੈ, ਨਾਲ ਨਾਲ ਚੱਲੀ ਜਾਂਦਾ, ਮਤਲਬ ਸ਼ੁਰੂ 'ਚ ਹੀ ਰੱਖਦੇ ਆਉਣੇ ਹੋ।
ਹਾਂਜੀ। ਨਾਲ ਨਾਲ ਚੱਲੀ ਜਾਂਦਾ ਹੈਗਾ, ਸ਼ੁਰੂ ਤੋਂ ਹੀ ਰੱਖਦੇ ਆਉਣੇ। ਹਾਂਜੀ ਹਾਂਜੀ।
ਪਹਿਲਾਂ ਆਪਣੀ ਇੱਕ ਗੱਲ ਹੋਰ ਆ ਨਾ, ਜਿਹੜਾ ਹੁਣ ਤਾਂ ਦੇਖੋ ਬਿਜ਼ਨਸ ਬਿਜ਼ਨਸ ਕਰਨ ਲੱਗ ਗਿਆ, ਆਨਲਾਈਨ ਬਿਜ਼ਨਸ ਫਲਾਨਾ ਢਿਮਕਾ ਬਹੁਤ ਚੀਜ਼ਾਂ ਆ ਗਈਆਂ।
ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਬਿਜ਼ਨਸ ਸਟਾਰਟ ਹੋਇਆ ਸੀ ਇਹ ਬਿਜ਼ਨਸ ਸੀਗਾ।
ਇਹੀ ਬਿਜ਼ਨਸ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਆਪਣੇ ਪੁਰਖਿਆਂ ਤੋਂ ਚੱਲਦਾ ਆਉਂਦਾ ਉਹ ਮੱਝਾਂ ਗਾਵਾਂ ਦਾ ਬਿਜ਼ਨਸ ਸੀਗਾ, ਲੈਣ ਦੇਣ ਦਾ ਬਿਜ਼ਨਸ ਸੀਗਾ, ਮੱਝ ਵੇਚਤੀ ਖਰੀਦ ਲਿਆਏ, ਇਹ ਬਿਜ਼ਨਸ ਬਹੁਤ ਪਹਿਲਾਂ ਦਾ ਸੀ, ਇਹ ਹੁਣ ਬੰਦ ਕਰਨ ਲੱਗ ਗਏ ਸੀ।
ਹਾਂਜੀ ਹਾਂਜੀ।
ਪਰ ਚਲੋ ਪ੍ਰਮਾਤਮਾ ਦੀ ਮਿਹਰ ਲਾ ਲਓ, ਹੁਣ ਦੁਬਾਰਾ ਆਪਣੇ ਪੰਜਾਬੀ ਗੱਭਰੂ ਇਹ ਕੰਮਾਂ ਵੱਲ ਮੁੜਨ ਲੱਗ ਗਏ।
ਪਹਿਲਾਂ ਬਾਹਰ ਦਾ ਜਾਣ ਲੱਗ ਗਏ ਸੀ ਬਸ, ਸਾਰੇ ਡੰਗਰ ਵੇਚ ਜਾਂਦੇ, ਅਗਲਾ ਕਹਿੰਦਾ ਕੀ ਕਰਾਉਣਾ, ਮੱਥਾ ਮਾਰਾਂਗੇ।
ਹੂੰ ਜੀ
ਹੁਣ ਬਾਹਰ ਦਾ ਵੀ ਨਹੀਂ ਲੋਕਾਂ ਦਾ ਕਈਆਂ ਦਾ ਬਣਦਾ, ਹੁਣ ਅੱਧੇ ਤਾਂ ਜੁੜਨ ਲੱਗ ਗਏ, ਅੱਧੇ ਹਜੇ ਵੀ ਐਂ ਫਿਰਦੇ ਹੈਗੇ।
ਜੀ
ਇਹ ਤਾਂ ਵਧੀਆ ਕਿੱਤਾ, ਕੰਮ ਕਰਦੇ ਆ, ਨਾਲ ਨਾਲ ਪੜ੍ਹਦੇ ਵੀ ਹੈਗੇ, ਸ਼ੌਂਕ ਵੀ ਪੂਰੇ ਕਰਦੇ ਆ।
ਹੂੰ ਕਾਹਦੀ ਪੜ੍ਹਾਈ ਕਰ ਰਹੇ ਹੋ ਬਾਈ ਤੁਸੀਂ?
ਮੈਂ ਬੀ ਏ ਕਰਦਾ ਜੀ।
ਬੀਏ ਕਰ ਰਹੇ ਹੋ, ਠੀਕ ਹੈ ਜੀ, ਪਟਿਆਲੇ ਪੜ੍ਹਦੇ ਹੋ ਤੇ ਨਾਲ ਨਾਲ ਫਿਰ ਇਹਨਾਂ ਦੀ ਵੀ ਦੇਖ ਰੇਖ ਕਰਦੇ ਹੋ ਹੈਂ।
ਹਾਂਜੀ, ਮੈਂ ਪਟਿਆਲੇ ਪੜ੍ਹਦਾ ਗਾ। ਹਾਂਜੀ ਹਾਂਜੀ। ਨਾਲ ਨਾਲ ਇਹਨਾਂ ਦੀ ਵੀ। ਹਾਂਜੀ ਹਾਂਜੀ।
ਤੇ ਦੇਖ ਲਓ ਬਾਈ ਉਮਰ ਕੋਈ ਜ਼ਿਆਦਾ ਨਹੀਂ ਯਾਰ, ਬੜੀ ਸੱਚੀ ਦਿਲੋਂ ਖੁਸ਼ੀ ਹੁੰਦੀ ਆ ਜਦੋਂ ਕੋਈ ਬੰਦਾ ਐ ਪੰਜਾਬੀ ਹੋ ਕੇ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ, ਸੱਭਿਆਚਾਰ ਦੇ ਵਿੱਚ ਆਉਂਦੀਆਂ ਨੇ ਚੀਜ਼ਾਂ ਆਪਣੇ ਦੇ ਵਿੱਚ। ਜੇ ਆਪਾਂ ਗੱਲ ਕਰੀਏ ਪਸ਼ੂਆਂ ਦੀ, ਕਿਉਂਕਿ ਪਸ਼ੂ ਹਰੇਕ ਬੰਦਾ ਸਾਂਭ ਨਹੀਂ ਸਕਦਾ, ਇਹ ਵੀ ਦਿੱਕਤ ਹੈਗੀ ਆ, ਹਰੇਕ ਬੰਦਾ ਇਹਨਾਂ ਦੇ ਵਿੱਚ ਕੰਮ ਨਹੀਂ ਕਰ ਸਕਦਾ।
ਹਾਂਜੀ।
ਉਹ ਇੱਕ ਕਹਾਵਤ ਜਿਵੇਂ ਚੱਲਦੀ ਹੈਗੀ ਨਾ ਆਪਣੇ ਤਾਂ ਤਾਨੇ ਦੇ ਵਜੋਂ ਚੱਲਦੀ ਹੈ ਕਿ ਡੰਗਰਾਂ ਦੇ ਵਿੱਚ ਡੰਗਰ ਹੁੰਦੇ ਨੇ, ਉਹ ਕੰਮ ਹੀ ਹੋ ਜਾਂਦਾ ਬਈ।
ਹੂੰ।
ਸਾਰਾ ਦਿਨ ਜਦੋਂ ਵਿੱਚ ਰਹਿਣਾ, ਕਦੇ ਆਹ ਗੋਹਾ ਕਰਤਾ, ਕਦੇ ਇੱਧਰ ਕਰਤਾ, ਉੱਧਰ ਕਰਤਾ, ਇਹਨੂੰ ਚੱਕਣਾ ਵੀ ਪੈਂਦਾ ਫਿਰ ਸਮੇਂ ਸਿਰ, ਕਿਉਂਕਿ ਨਹੀਂ ਦੇਖ ਰੇਖ ਪੂਰੀ ਕਰਨੀ ਪੈਂਦੀ, ਨਹੀਂ ਬਿਮਾਰੀਆਂ ਦਾ ਘਰ ਆ ਇਹ ਜਿਹਨਾਂ ਥੱਲੇ ਪਿਆ। ਤੇ ਬਾਈ ਫਿਰ ਕਿੰਨੇ ਕੁ ਵਜੇ ਮਤਲਬ ਉੱਠਦੇ ਹੋ ਸਵੇਰੇ, ਕਿੰਨੇ ਵਜੇ ਧਾਰਾ ਧੂਰਾ ਚੋਣ ਲੱਗਦੇ ਹੋ?
ਸਵੇਰੇ ਬਸ ਯਾਰ ਪੰਜ ਕੁ ਵਜੇ ਉੱਠ ਕੱਢਦੇ ਆ।
ਠੀਕ ਹੈ,
ਮਸ਼ੀਨ ਹੈਗੀ ਆ ਧਾਰਾਂ ਵਾਲੀ, ਧਾਰਾਂ ਚੋ ਦਿੰਦੇ ਆਗੇ, ਕੱਖ ਪਾ ਦਿੰਦੇ ਆ।
ਠੀਕ ਹੈ,
ਬਸ ਨੌ ਵਜੇ ਦੇ ਨੂੰ ਵਿਹਲੇ ਹੋ ਜਾਂਦੇ, ਅੱਠ ਨੌ ਵਜੇ ਜਮਾ ਵਿਹਲੇ।
ਨੌ ਵਜੇ ਨੂੰ ਵਿਹਲੇ ਹੋ ਜਾਂਦੇ ਹੈ। ਫਿਰ ਡੇਲੀ ਨਮਾਉਣੇ ਨਮੂਨੇ ਡੇਲੀ ਉਹਨਾਂ ਨੂੰ ਹੈ?
ਡੇਲੀ ਬਸ ਆਹ ਚੱਲਦੇ ਰਹਿੰਦੇ ਆ, ਫੁਹਾਰੇ ਲਾਏ ਹੋਏ ਆ ਯਾਰ।
ਠੀਕ ਹੈ,
ਬਾ ਬਾਹਲਾ ਤਾਂ ਨਹੀਂ, ਬਾਹਲਾ ਵੀ ਪਾਣੀ ਵੇਸਟ ਹੁੰਦਾ ਗਾ ਜੀ, ਬਾਹਲਾ ਵੀ ਡੋਲੀ ਜਾਈਏ।
ਹੂੰ ਵੀ ਵਧੀਆ ਚੱਲ ਰਿਹਾ ਕੰਮ।
ਹਾਂ, ਵਧੀਆ ਚੱਲਦਾ ਬਸ।
ਕਮਾਈ ਕਮੂਈ ਕਿਵੇਂ ਹੋ ਜਾਂਦੀ ਹੈ? ਵਧੀਆ ਹੋ?
ਕਮਾਈ ਵਧੀਆ ਯਾਰ, ਬਸ ਚੱਲੀ ਜਾਂਦਾ।
ਠੀਕ ਹੈ।
ਕੋਈ ਐਂ ਵੀ ਨਹੀਂ ਵੀ ਬਾਹਲੇ ਆਪਾਂ ਕਮਾ ਲੈਂਦੇ ਹੈਗੇ, ਬਸ ਜੱਟਾਂ ਦਾ ਤਾਂ ਹੀ ਆ।
ਹੂੰ ਵੀ ਜਿੰਨਾ ਕੁ ਮਤਲਬ ਵੀ ਪਸ਼ੂ ਹੈਗੇ ਆ, ਪਹਿਲਾ ਨੰਬਰ ਤਾਂ ਮੇਨ ਚੀਜ਼ ਤਾਂ ਇਹ ਆ ਨਾ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਆਪਣੇ ਘਰ ਦੀ ਖੁਰਾਕ ਹੋ ਜਾਂਦੀ ਹੈ, ਬਾਹਰੋਂ ਦੁੱਧ ਨਹੀਂ ਲੈਣਾ ਪੈਂਦਾ।
ਹਾਂ, ਸਹੀ ਗੱਲ ਆ, ਦੁੱਧ ਦਹੀਂ ਮੁੱਕਦਾ ਨਹੀਂ।
ਹੁਣ ਅੱਜ ਕੱਲ੍ਹ ਡੈਰੀਆਂ ਤੇ ਨਕਲੀ ਦੁੱਧ ਹੈ, ਸਾਰੀਆਂ ਤੇ ਨਹੀਂ ਹੈਗਾ, ਬਹੁਤ ਸਾਰੀਆਂ ਤੇ ਲੋਕਾਂ ਨੂੰ ਪਤਾ ਵੀ ਹੈ ਪਨੀਰ ਨਕਲੀ ਹੈ, ਠੀਕ ਹੈ।
ਹੂੰ। ਜਮਾ ਜਮਾ। ਹੂੰ।
ਇੰਨੇ ਇੰਨੇ ਵੀਡੀਓ ਦੇਖਦੇ ਆ ਸਾਰਾ ਦਿਨ, ਆਪਾਂ ਨੂੰ ਪਤਾ ਵੀ ਹੈ ਸਿਹਤ ਖਰਾਬ ਹੋ ਜਾਂਦੀ ਹੈ ਜਦੋਂ ਪੀਂਦੇ ਆ।
ਨਾ, ਜਮਾ ਸਹੀ ਗੱਲ ਹੈ।
ਆਪਦੇ ਘਰ ਦੀ ਚੀਜ਼ ਹੋਊਗੀ, ਬੰਦਾ ਤਕੜਾ ਵੀ ਹੋਊਗਾ।
ਹਾਂਜੀ ਹਾਂਜੀ।
ਬਾਕੀ ਬਾਈ ਦੀ ਸਿਹਤ ਦੇਖ ਲਓ, ਮੇਰੇ ਨਾਲ ਤਾਂ ਬਹੁਤ ਫਰਕ ਹੈ, ਕਿਉਂਕਿ ਆਪਣੇ ਘਰੇ ਪਸ਼ੂ ਰੱਖੇ ਨਹੀਂ ਹੋਏ, ਇਹ ਚੀਜ਼ ਦਾ ਪੂਰਾ ਫਰਕ ਪੈਂਦਾ।
ਹਾਂਜੀ ਹਾਂਜੀ।
ਤੇ ਬਾਈ ਮੱਝਾਂ ਤੇ ਇਹਨਾਂ ਦਾ ਗਾਵਾਂ ਦਾ ਫਰਕ ਕੀ ਰਹਿ ਜਾਂਦਾ ਇਹਨਾਂ ਦਾ?
ਬਹੁਤ ਫਰਕ ਤਾਂ ਇਹ ਆ, ਗਾਈਆਂ ਦੁੱਧ ਜ਼ਿਆਦਾ ਟਾਈਮ ਤੱਕ ਦੇਈ ਜਾਂਦੀਆਂ ਰਹਿੰਦੀਆਂ ਨੇ। ਜਿਵੇਂ ਹੁਣ ਮੈਂਸ ਹੈਗੀ, ਮੈਂਸ ਆਪਣੀ ਜਦੋਂ ਸੂਣ ਲੱਗਦੀ ਹੈ ਪਹਿਲਾਂ ਹੀ ਹਟ ਜਾਂਦੀ ਹੈ ਥੋੜ੍ਹਾ ਜਿਹਾ, ਬਹੁਤ ਟਾਈਮ ਪਹਿਲਾਂ ਹਟ ਜਾਂਦੀ ਹੈ।
ਠੀਕ ਹੈ, ਠੀਕ ਹੈ,
ਗਾਈ ਜਮਾ ਕੋਲੇ ਆ ਕੇ ਹਟਦੀ ਹੈ, ਮਤਲਬ ਫਿਰ ਬਾਹਲਾ ਔਖਾ ਨਹੀਂ ਹੁੰਦਾ।
ਠੀਕ ਹੈ।
ਨਹੀਂ।
ਗਾਈਆਂ ਦੀ ਊਂ ਦੁੱਧ ਪਤਲਾ ਹੈ, ਇਹਦਾ ਥੋੜਾ ਜ਼ਿਆਦਾ ਬੈਨੀਫਿਟ ਕਰਦਾ ਹਨਾ, ਪਰ ਉਹ ਜਿਹੜੇ ਦੁੱਧ ਜ਼ਿਆਦਾ ਸਮੇਂ ਤੱਕ ਦਿੰਦੇ ਨੇ ਗਾਈਆਂ, ਤਾਂ ਕਰਕੇ ਹੁਣ ਅੱਜ ਕੱਲ੍ਹ ਫਾਰਮਾਂ ਤੇ ਐਚ ਐਫ ਬਰੀਡ ਤੇ ਜਰਸੀ ਬਰੀਡ ਜ਼ਿਆਦਾ ਪਾਈ ਜਾਂਦੀ ਹੈ।
ਹਾਂਜੀ। ਹਾਂਜੀ, ਦੁੱਧ ਪਤਲਾ ਹੈ ਇਹਦਾ, ਮੋ ਹਾਂ ਮੋਟਾ ਹੁੰਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੈਂ ਜਿੰਨੇ ਹੀ ਫਾਰਮਾਂ ਤੇ ਗਿਆ, ਮੈਂ ਐਚ ਐਫ ਤੇ ਜਰਸੀ ਬਰੀਡ ਦੇਖੀ ਆ। ਤੇ ਕਿੰਨੇ ਕੁ ਲੀਟਰ ਤੱਕ ਗਾਈਆਂ ਖੜੀਆਂ ਬਈ ਆਪਣੇ ਕੋਲੇ?
ਹੂੰ। ਗਾਈਆਂ ਪੰਦਰਾਂ ਵਾਲੀ ਹੈਗੀ ਆ, ਉਹ ਵੀਹ ਵਾਲੀ ਆ, ਬਸ ਪੰਦਰਾਂ ਵੀਹ ਇੰਨੇ ਇੰਨੇ ਕੁ ਤੱਕ ਨੇ।
ਠੀਕ ਹੈ ਜੀ, ਠੀਕ ਹੈ,
ਮੈਂਸ ਹੈਗੀਆਂ ਨੇ ਆਹ ਦੋਨੇ, ਇਹ ਦੇ ਦਿੰਦੇ ਆ ਬਾਰਾਂ ਲੀਟਰ, ਆਹ ਹੈਗੀ ਆ ਦਸ ਬਾਰਾਂ ਲੀਟਰ।
ਠੀਕ ਹੈ, ਠੀਕ ਹੈ। ਮਤਲਬ ਪੂਰਾ ਵਧੀਆ ਨੇ। ਇਹਨਾਂ ਦੀ ਜੇ ਆਪਾਂ ਗੱਲ ਕਰੀਏ, ਬਿਮਾਰੀ ਬਮੂਰੀ ਕੋਈ ਛੇਤੀ ਛੇਤੀ ਉਹ ਤਾਂ ਲੱਗਦੀ ਨਹੀਂ।
ਹਾਂ, ਵਧੀਆ। ਬਿਮਾਰੀ ਤੋਂ ਇੰਨੀ ਤਾਂ ਲੱਗਦੀ ਨਹੀਂ ਯਾਰ।
ਠੀਕ ਹੈ। ਕੀ ਦਿੱਕਤ ਕੀ ਆਉਂਦੀ ਆ ਊਂ ਥੋੜੀ ਮੋਟੀ?
ਦਿੱਕਤ ਤਾਂ ਵੱਧ ਗਰਮੀ ਗੁਰਮੀ ਵੇਲੇ ਹੁੰਦਾ ਗਾ, ਹੁਣ ਗਰਮੀ 'ਚ ਉਹੋ ਜਿਹੇ ਪ੍ਰਬੰਧ ਹੋ ਗਏ।
ਠੀਕ ਹੈ, ਉਹੋ ਜਿਹੇ ਪ੍ਰਬੰਧ ਹੋ ਜਾਂਦੇ ਆ।
ਹੂੰ।
ਠੀਕ ਹੈ। ਇਹਨਾਂ ਨੂੰ ਫਿਰ ਖੁਰਾਕ ਕੀ ਪਾਉਣੇ ਹੋ ਬਾਈ, ਕਿੰਨੀ ਪਾਉਣੇ ਹੋ?
ਖੁਰਾਕ ਬਸ ਸਵੇਰੇ ਤਾਂ ਹੁਣ ਤਾਂ ਚੱਲ ਚਾਰ ਚੂਰ ਹੁੰਦਾ ਗਾ, ਚਾਰ ਪਾ ਦਿੰਦੇ ਆ, ਨਾਲ ਤੂੜੀ ਲਾ ਦਿੰਦੇ ਆ।
ਠੀਕ ਹੈ,
ਨਿਰਾ ਚਾਰ ਵੀ ਔਖਾ ਕਰਦਾ ਹੈਗਾ।
ਠੀਕ ਹੈ।
ਜੇ ਆਪਾਂ ਨਿਰਾ ਚਾਰ, ਹਾਂ, ਨਾਲ ਤੂੜੀ ਪਰ ਲਾ ਕੇ ਪਾ ਦਿੰਦੇ ਹੈਗੇ, ਤੇ ਫੀਡ ਲੈਤੀ ਹੋਈ ਆ ਆਪਾਂ ਏ ਐਫ ਆਈ ਦੀ, ਉਹ ਪਾਉਣੇ ਆ ਨਾਲ ਨਾਲ।
ਨਿਰਾ ਚਾਰ ਵੀ ਸਾਈਲੇਜ ਔਖਾ ਕਰੂਗਾ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੋਈ ਹੋਰ ਵਿਟਾਮਿਨ ਵਟੂਮਨ ਕੁਛ ਦਿੰਦੇ ਹੋ?
ਹਾਂਜੀ। ਨਹੀਂ, ਹੋਰ ਵਾਧੂ ਘੱਟੂ ਨਹੀਂ, ਆਪਣੇ ਦਾਣਾ ਪਿਹਾ ਲਿਆਉਂਦੇ ਹੁੰਦੇ ਆਪਣੇ ਘਰ ਦੀ ਕਣਕ ਦਾ, ਉਹ ਪਾ ਦਿੰਦੇ ਹੈਗੇ।
ਹੋਰ ਕੁਛ ਨਹੀਂ? ਠੀਕ ਹੈ, ਠੀਕ ਹੈ।
ਹਾਂਜੀ, ਘਰ ਦੀ ਖੁਰਾਕ ਆ।
ਮਤਲਬ ਵੀ ਸਾਰੀ ਆਪਦੀ ਘਰ ਦੀ ਖੁਰਾਕ ਹੀ ਹੈ, ਕੱਲੀ ਫੀਡ ਫੀਡ ਬਾਹਰੋਂ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ, ਫੀਡ ਫੀਡ ਹੀ ਆਉਂਦੀ ਇਕੱਲੀ।
ਬਾਕੀ ਇਹ ਆਪ ਬੀਜਦੇ ਹੋਣਗੇ ਮੱਕੀ ਮੁੱਕੀ ਸਾਰਾ।
ਹਾਂਜੀ ਹਾਂਜੀ, ਮੱਕੀ ਆਪਣੀ ਉਹ ਬੀਜੀ ਹੋਈ ਹੈ ਸਾਰੇ ਬਾਣ ਚ ਉੱਧਰ।
ਠੀਕ ਹੈ, ਠੀਕ ਹੈ। ਉਹਦਾ ਚਾਰ ਪਾ ਦੋਗੇ ਫਿਰ।
ਹਾਂਜੀ, ਚਾਰ ਪਾ ਦਾਂਗੇ।
ਠੀਕ ਹੈ। ਤੇ ਦੇਖ ਲਓ ਬਈ, ਵਧੀਆ ਸੋਹਣੀਆਂ ਗਾਵਾਂ ਨੇ ਗੀਆਂ ਯਾਰ, ਤੇ ਬਹੁਤ ਵਧੀਆ ਲੱਗਿਆ ਹਨਾ ਭਰਾ ਕੋਲੇ ਆ ਕੇ। ਤੇ ਸੁਣ ਆਇਆ ਆਪਾਂ ਬਾਹਰ ਨੂੰ ਚੱਲਦੇ ਆ ਬਾਈ, ਇੱਕ ਤੁਹਾਨੂੰ ਚੀਜ਼ ਦਿਖਾ ਕੇ ਲਾਉਣਾ ਜਿਹੜੀ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਲਾਸਟ ਤੇ ਦੱਸਾਂਗੇ। ਉਹ ਜੀਪ ਨਾ ਬਾਈ ਧੋਈ ਜਾਂਦਾ ਸੀਗਾ ਜਦੋਂ ਅਸੀਂ ਆਏ ਸੀਗੇ, ਤੇ ਕੋਲ ਹੀ ਚੱਲਦੇ ਆ ਜੀਪ ਤੇ, ਆ ਜਾਓ। ਤੇ ਸਾਰੀ ਜਿਹੜੀ ਜੀਪ ਲਿਆਂਦੀ ਆ ਬਾਈ ਨੇ ਕਮਾਈ ਦੇ ਵਿੱਚ ਲਿਆਂਦੀ ਆ। ਕਿਉਂ ਬਈ ਇਹਦੇ 'ਚ ਲਿਆਂਦੀ ਆ?
ਹਾਂਜੀ ਹਾਂਜੀ, ਇਹਦੇ 'ਚ ਹੀ ਲੈਤੀ ਹੈ।
ਇਹਦੀ ਕਮਾਈ ਚੋਂ ਲਿਆਂਦੀ ਆ। ਸਾਰਾ ਦਿਨ ਇਹਨਾਂ ਦੇ ਵਿੱਚ ਰਹਿੰਦਾ, ਮਿਹਨਤ ਕਰਦਾ, ਤੇ ਬਹੁਤ ਵਧੀਆ ਲੱਗਿਆ ਸੱਚੀ। ਕਿੰਨੇ ਮਾਡਲ ਆ ਬਾਈ ਜੀਪ ਤੇਰੇ ਕੋਲੇ? ਇਹ ਚੁਰਾਸੀ ਮਾਡਲ ਹੈ।
ਇਹ ਮਾਡਲ ਹੈਗੀ ਆ ਚੁਰਾਸੀ। ਹਾਂਜੀ ਹਾਂਜੀ।
ਠੀਕ ਹੈ, ਸ਼ੌਂਕ ਨਾਲ ਲਿਆਂਦੀ ਆ ਫਿਰ ਐ ਪੂਰੀ।
ਸ਼ੌਂਕ ਨਾਲ ਪਹਿਲਾਂ ਪਾਪੇ ਹੁਣੀਆਂ ਕੋਲੇ ਸੀਗਾ, ਬਸ ਉਹੀ ਜਿਵੇਂ ਦਾਦਿਆਂ ਪੜਦਾਦਿਆਂ ਚੱਲਦਾ ਆਉਂਦਾ ਹੈਗਾ, ਫਿਰ ਸ਼ੌਂਕ ਆਪਾਂ ਨੂੰ ਵੀ ਸੀ, ਬਸ ਆਪਾਂ ਲਿਆਏ।
ਠੀਕ ਹੈ ਜੀ, ਠੀਕ ਹੈ ਜੀ।
ਹੋ ਗਿਆ ਸਾਲ ਡੇਢ ਸਾਲ ਇਹਨੂੰ ਲਿਆਤੇ ਨੂੰ।
ਨਹੀਂ ਵਧੀਆ, ਨਹੀਂ ਬਹੁਤ ਸੋਹਣੀ ਆ। ਇਧਰੋਂ ਚੈੱਕ ਕਰਾ ਦੇ ਸਰਮਨ ਅੰਦਰੋਂ ਹਨਾ, ਪੂਰੀ ਵਧੀਆ ਪਈ ਆ ਯਾਰ, ਬਹੁਤ ਸੋਹਣੀ ਲੱਗ ਰਹੀ ਹੈ।
ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਚੁਰਾਸੀ ਮਾਡਲ ਹੈ, ਉਸੇ ਹਿਸਾਬ ਦੇ ਨਾਲ ਕੰਡੀਸ਼ਨ ਬਹੁਤ ਵਧੀਆ ਹੈਗੀ ਜੀਪ ਦੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਿਆ। ਤੁਸੀਂ ਵੀ ਜ਼ਰੂਰ ਯਾਰ ਮਿਹਨਤ ਕਰੋ, ਕਿਸੇ ਕੰਮ ਦੀ ਸ਼ਰਮ ਨਾ ਕਰੋ, ਜਿਹੜੀ ਮੇਨ ਗੱਲ ਆ। ਕਿਉਂ ਵੀਰੇ?
ਸਹੀ ਗੱਲ, ਸ਼ਰਮ ਕਾਹਦੀ, ਆਪਦਾ ਕੰਮ ਹੈਗਾ, ਕਰੀਦਾ ਖਾਈਦਾ।
ਹੂੰ, ਖਾਈਦਾ। ਬਾਕੀ ਹੁਣ ਤਾਂ ਦੇਖੋ ਆਪਣੇ ਤਾਂ ਹੁਣ ਪੰਜਾਬ 'ਚ ਤਾਂ ਰੀਤ ਹੀ ਹੈ ਜੇ ਆਪਣੇ ਤਾਂ ਪਸ਼ੂ ਹਰੇਕ ਬੰਦਾ ਰੱਖਦਾ ਲਗਭਗ, ਕੋਈ ਬੰਦਾ ਹੋਊਗਾ ਜਿਹੜਾ ਪਸ਼ੂ ਨਾ ਰੱਖਦਾ ਹੋਵੇ।
ਸਹੀ ਗੱਲ। ਹੂੰ।
ਤੇ ਇਹ ਚੀਜ਼ਾਂ ਦੀ ਸ਼ਰਮ ਨਾ ਕਰੋ ਪੰਜਾਬੀਓ। ਮੈਂ ਤਾਂ ਹੀ ਬਾਰ-ਬਾਰ ਮੇਰਾ ਵੀਡੀਓ ਬਣਾਉਣ ਦਾ ਕੋਈ ਵੱਡਾ ਮਕਸਦ ਨਹੀਂ, ਮੈਨੂੰ ਇਹੀ ਹੈ ਕਿਉਂਕਿ ਹਰੇਕ ਵੀਡੀਓ ਦੇ ਵਿੱਚ ਆਪਣੀਆਂ ਗੱਲਾਂ ਸੇਮ ਹੁੰਦੀਆਂ ਨੇ, ਕਿਉਂਕਿ ਪਸ਼ੂ ਉਹੀ ਨੇ, ਫਾਰਮ ਉਹੀ ਆ, ਖੁਰਾਕ ਉਹੀ ਆ, ਸਾਰਾ ਕੁਝ ਉਹੀ ਆ, ਪਰ ਜਿਹੜੀ ਮੋਟੀਵੇਸ਼ਨ ਆ ਉਹ ਤੁਹਾਡੇ ਲਈ ਅਲੱਗ ਹੁੰਦੀ ਆ।
ਸਹੀ ਗੱਲ।
ਹਰੇਕ ਦੀ ਨਵੀਂ ਨਵੀਂ, ਕਿਸੇ ਦੀ ਕਿਹੜੀ ਸਟਰਗਲ ਹੈ, ਕਿਸੇ ਨੇ ਕਿਵੇਂ ਪਸ਼ੂ ਜੋੜੇ, ਕਿਸੇ ਨੇ ਕਿਵੇਂ ਕਮਾਈ ਕੀਤੀ। ਹੁਣ ਬਾਈ ਨੇ ਲਾ ਲਓ ਜੀਪ ਲੈਤੀ ਹੈ, ਆਪਦੀ ਕਮਾਈ ਚੋਂ ਲੈਤੀ ਹੈ। ਸੋ ਇਹ ਬਹੁਤ ਵੱਡੀ ਮੋਟੀਵੇਸ਼ਨ ਹੋ ਜਾਂਦੀ ਹੈ, ਜੇ ਕੋਈ ਦੋ ਬੰਦੇ ਲੱਗਣਗੇ ਵੀਡੀਓ ਦੇਖ ਕੇ ਤਾਂ ਸਾਡੇ ਜਿਹੜੇ ਕਾਰਜ ਲਾ ਲਓ ਜਾਂ ਸਾਡੀ ਮਿਹਨਤ ਲਾ ਲਓ ਸਫਲ ਹੋ ਜਾਂਦੀ।
ਕੱਲਾ ਕੰਮ ਵੀ ਨਹੀਂ ਕਰਦੇ ਆਪਾਂ, ਦੇਖੋ ਗੇੜੇ ਬਥੇਰੇ ਵੀ ਦੇਈਦੇ ਹੈਗੇ, ਇਹ ਇੱਕ ਟਾਈਮ ਆ ਯਾਰ, ਇੱਕ ਜ਼ਿੰਦਗੀ ਆ, ਗੇੜੇ ਫੇੜੇ ਵੀ ਦੇਈ ਨੇ ਚਾਹੀਦੇ, ਸ਼ੌਂਕ ਨਾਲ ਰਹੀਦਾ ਪੂਰਾ।
ਹੂੰ, ਠੀਕ ਹੈ। ਹੂੰ, ਵੀ ਸ਼ੌਂਕ ਨਾਲ ਰਹੀਦਾ ਪੂਰਾ।
ਹਾਂਜੀ।
ਵਾਹ ਗੱਲ ਪੂਰੀ ਆ, ਕਹਿੰਦਾ ਰਹਿਣਾ ਵੀ ਮੜਕ ਦੇ ਨਾਲ ਆ ਤੇ ਕੰਮ ਵੀ ਸਾਰੇ ਕਰਨੇ ਨੇ, ਸ਼ਰਮ ਵੀ ਨਹੀਂ ਕਰਨੀ ਕਿਸੇ ਕੰਮ ਦੀ।
ਹੂੰ।
ਸੋ ਆਪਣੇ ਲੋਕ ਵਿੱਚ ਨਾ ਇਕੱਲੇ ਗੇੜਿਆਂ ਤੇ ਹੋ ਜਾਂਦੇ ਨੇ, ਕੰਮ ਨਹੀਂ ਕਰਦੇ।
ਸਹੀ ਗੱਲ।
ਦੇਖੋ ਮਾਂ ਪਿਓ ਦਾ ਸਹਾਰਾ ਬਣੋ, ਕੰਮ ਕਰੋ ਹਨਾ, ਨਾਲ ਨਾਲ ਬਹੁਤ ਵਧੀਆ ਰਹੋਗੇ, ਜ਼ਿੰਦਗੀ ਸੌਖੀ ਲੰਘ ਜੂਗੀ ਤੁਹਾਡੀ। ਤੇ ਇਸੇ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਜਿੰਦ ਸਰਾਂ ਬਲੌਗ ਨੂੰ ਫੋਲੋ ਕਰ ਲਓ। ਕੋਈ ਗੱਲਬਾਤ ਕਹਿਣੀ ਹੋਵੇ ਬਾਈ?
ਮੈਂ ਗੱਲਬਾਤ ਆਹੀ ਆ ਬਈ, ਕੰਮ ਕਰਿਆ ਕਰੋ ਆਪਦਾ, ਨਸ਼ਿਆਂ ਪੱਤਿਆਂ ਤੋਂ ਦੂਰ ਰਿਹਾ ਕਰੋ, ਇਹੀ ਬੇਨਤੀ ਆ।
ਹੂੰ ਹੂੰ।
ਅੱਜ ਕੱਲ੍ਹ ਨਸ਼ਾ ਹੀ ਆ ਯਾਰ ਇਕੱਲਾ ਜਿਹੜਾ ਬਰਬਾਦ ਕਰਦਾ ਹੈਗਾ।